ਮੋਟਰਸਾਈਕਲ ਤੇ stunt ਕਰਨ ਵਾਲੇ ਹੋ ਜਾਣ ਸਾਵਧਾਨ, ਹੁਣ ਪੰਜਾਬ ਪੁਲਿਸ stunt ਕਰਨ ਵਾਲਿਆਂ ਤੇ ਨਜ਼ਰ ਰੱਖ ਰਹੀ ਹੈ। ਪਟਿਆਲਾ ਦੇ ਸਿਵਲ ਲਾਈਨ 'ਚੋਂ ਇੱਕ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਇੱਕ ਬੱਚਾ ਮੋਟਰਸਾਈਕਲ ਤੇ stunt ਕਰਦਾ ਨਜ਼ਰ ਆਇਆ ਹੈ। ਸੋਸ਼ਲ ਮੀਡੀਆ ਤੇ ਵੀਡੀਓ ਤੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਹਰਕਤ ਵਿੱਚ ਆ ਗਈ। ਸਿਵਲ ਲਾਈਨ ਪੁਲਿਸ ਨੇ ਬੱਚੇ ਨੂੰ ਗ੍ਰਿਫਤਾਰ ਕਰਕੇ ਉਸ ਤੇ ਮਾਮਲਾ ਦਰਜ ਕਰ ਲਿਆ ਹੈ। ਇਸ ਮੌਕੇ ਤੇ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਯਾਰ, ਇਹਦੇ ਵਿੱਚ ਇੱਕ ਬੱਚਾ ਹੈ ਨੀਰਜ ਕੁਮਾਰ, ਸਨ of Anil Kumar, ਆਪਣਾ ਪਟਿਆਲਾ ਰਾਜ ਕਾਲੋਨੀ ਵਿੱਚ ਰਹਿੰਦਾ ਹੈ। 17 ਸਾਲ ਇਹਦੀ ਉਮਰ ਹੈ ਤੇ ਇਹ ਧੂਮ ਵਾਲੇ stunts ਰੋਡ ਤੇ ਕਰ ਰਿਹਾ ਸੀਗਾ ਤੇ ਮਹਿੰਗਾ ਮੋਟਰਸਾਈਕਲ ਹੈ ਇਹਦੇ ਕੋਲੇ। ਤੇ ਇਸ ਸੰਬੰਧੀ ਅਸੀਂ ਇਹਦਾ 207 ਵਿੱਚ ਵਹੀਕਲ ਬੰਦ ਕੀਤਾ ਹੈ। ਤੇ ਮੇਰੀ ਤਾਂ ਸਾਰਿਆਂ ਨੂੰ, ਯੰਗਸਟਰਸ ਨੂੰ ਇਹੀ ਅਪੀਲ ਹੈ ਕਿ ਇਹੋ ਜਿਹੇ stunts ਵਗੈਰਾ ਨਾ ਕਰਨ, ਸੋ that ਇੱਕ ਤਾਂ ਆਪਦੇ ਆਪ ਦੀ ਖੁਦ ਦੀ ਜਾਨ ਨੂੰ ਖਤਰਾ ਹੈ ਤੇ ਹੋਰ ਰਾਹਗੀਰਾਂ ਦੀ ਜਾਨ ਨੂੰ ਵੀ ਇਸ ਸੰਬੰਧੀ ਤਕਲੀਫ ਹੋ ਸਕਦੀ ਹੈ।
ਜਿਹੜੇ ਹੋਰ ਸਰ ਮੋਟਰਸਾਈਕਲ ਦੇ ਬੁਲਟ ਵਗੈਰਾ ਪਟਾਕੇ ਮਾਰਦੇ, ਹੋਰ ਕਿਵੇਂ ਦੇ ਚਲਾਨ ਵਗੈਰਾ ਕੀਤੇ ਨੇ?
ਜਿਹੜੇ ਮੋਟਰਸਾਈਕਲ ਤੇ ਰੋਜ਼ ਪਟਿਆਲਾ ਪੁਲਿਸ ਬੜੀ ਸਟ੍ਰਿਕਟਲੀ, ਸਾਡੇ ਸੀਨੀਅਰ ਕਪਤਾਨ ਪੁਲਿਸ ਸਾਹਿਬ ਦੀ ਬੜੀ ਸਟ੍ਰਿਕਟ ਇੰਸਟਰਕਸ਼ਨਸ ਨੇ, ਕੋਈ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਤੇ ਹਰ ਰੋਜ਼ ਉਹਨਾਂ ਦੇ ਜਿਹੜੇ ਪਟਾਕੇ ਮਾਰਦੇ ਨੇ ਬੁਲਟ, ਉਹਨਾਂ ਦੇ ਚਲਾਨ ਵਗੈਰਾ ਕੀਤੇ ਜਾਂਦੇ ਨੇ, ਵਹੀਕਲ ਇੰਪਾਊਂਡ ਕੀਤੇ ਜਾਂਦੇ ਨੇ। ਤਾਂ ਤੁਹਾਨੂੰ ਇਸ ਤੋਂ ਪਹਿਲਾਂ ਮੈਂ ਦੱਸ ਰਿਹਾ ਸੀ, ਉਹ ਵਹੀਕਲ ਵੀ ਅਸੀਂ ਇੰਪਾਊਂਡ ਕੀਤਾ ਹੈ ਤੇ ਬਣਦੀ ਯੋਗ ਕਾਰਵਾਈ ਕੀਤੀ ਗਈ ਹੈ।
ਸਰ, ਜਿਹੜੇ ਬੁਲਟ ਦੇ ਸਲੈਂਸਰ ਚੇਂਜ ਕਰਦੇ ਆ, ਦੁਕਾਨਾਂ ਵੀ ਕਾਰਵਾਈ ਕੀਤੀ, ਜਿਹੜੇ ਦੁਕਾਨਦਾਰ ਚੇਂਜ ਕਰਦੇ ਆ?
ਨਹੀਂ, ਦੁਕਾਨਦਾਰਾਂ ਦਾ ਤਾਂ ਨਹੀਂ ਹੁਣ ਸਾਨੂੰ ਇਸ ਸੰਬੰਧੀ ਪਤਾ ਲੱਗ ਸਕਦਾ ਸੋ ਫਾਰ, ਪਰ ਜਿਹੜੇ ਬੰਦੇ ਨੇ ਵੀ ਮੋਡੀਫਾਈ ਕੀਤੇ ਨੇ, ਉਹ ਆਪਦੇ ਲੈਵਲ 'ਤੇ ਹੀ ਕਰਦੇ ਨੇ ਨਾ, ਕਿਉਂਕਿ ਦੁਕਾਨਦਾਰ ਤਾਂ ਕੋਈ ਇਹੋ ਜਿਹੀ ਚੀਜ਼ ਮੈਨੂੰ ਲੱਗਦਾ ਨਹੀਂ ਵੇਚਦਾ ਹੋਊਗਾ। ਇਹ ਤਾਂ ਆਪ ਹੀ ਫਰਦਰ ਆਪ ਮੋਡੀਫਾਈ ਕਰਦੇ ਆ ਲੋਕਲ ਲੈਵਲ 'ਤੇ ਨਾ। Thank you.